ਲੇਵੇ ਵਾਲੀ ਜਰਸੀ ਦਾ ਕ੍ਰਾਸ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਤੁਹਾਨੂੰ ਦਿਖਾਵਾਂਗੇ ਜੀ, ਦੋ ਸੂਈਆਂ ਸਵਾਈਆਂ ਗਾਵਾਂ ਨੇ ਤੇ ਇੱਕ ਨੀਲੀ ਰਾਵੀ ਦਾ ਤੋਹਫਾ ਜੀ, ਸਮਾਂ ਹਜੇ ਲੈਂਦੀ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9914565058 ਜੀ, 9914565058 ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹ ਦੂਜਾ ਹੈ।
ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਹੀ ਸੂਈ ਆ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੀਰੇ ਵੱਛੀ ਆ ਤੇ ਨਾੜਗਾ ਵਿਖਾ ਦੇ ਹੋ ਜੇ ਉਵੇਂ ਪਿਆ, ਉਹ ਗੱਲ ਨਹੀਂ ਆਪਣੀ।
ਜੀਰ ਡਾਨਾ ਜੀ।
ਜੇਰ ਜਮਾਂ, ਜੇਰ ਦੀ ਵੀਡੀਓ ਵੇਖ ਸਕਦੇ ਆਪਣੇ ਕੋਲੇ ਸਾਰੀ ਹੈਗੀ ਵੀਡੀਓ।
ਠੀਕ ਆ, ਨਾੜੂਆ ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ।
ਬੌਲਾ ਇਸ ਟਾਈਮ ਇਹਦੇ ਹਲੇ 12 ਲੀਟਰ ਹੈ, ਐ ਸਾਫ਼ ਕੀਤੀ ਵੀ ਜਮਾਂ 12 ਲੀਟਰ ਤੋਂ ਲੇਵਾ ਵਿਖਾ ਦੇ।
ਜੋਕ ਜੋਕ ਕੇ ਦੇ ਦਾਂਗੇ।
ਲੈ ਜਾ ਯਾਰ ਉਹਦਾ ਚੋਕ ਅਗਲਾ ਦੋ ਟਾਈਮ ਲੈ ਜੇ ਭਲਾ 12 ਲੀਟਰ।
ਠੀਕ ਆ ਜੀ। ਥਣਾ
ਜਰਸੀ ਦਾ ਕ੍ਰਾਸ ਆ ਵੀਰੇ, ਥਣਾ ਥੁਣਾ ਦੀ ਇੱਕ ਨੰਬਰ ਹੈ।
ਠੀਕ, ਠੰਡੀ ਸੀਲ ਵੀ ਪੂਰੀ ਹੈ।
ਪੂਰੀ ਆ, ਠੰਡੀ ਸੀਲ ਆ, ਜਿਵੇਂ ਭਲਾ ਜਵਾਕ ਨੂੰ ਥੱਲੇ ਦੀ ਨਿਗਾਹ ਦੀ, ਉਹੋ ਜਿਹਾ ਆਪਾਂ ਲੈਂਦੇ ਨਹੀਂ ਪਸ਼ੂ।
ਠੀਕ ਹੈ ਜੀ। ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀਰੇ ਜਦੋਂ ਆਪਾਂ ਖਰੀਦੀ, ਆਪਣਾ ਮਾਲ ਖਰੀਦਿਆ ਹੁੰਦਾ, ਬਾਕੀ ਆਪਣਾ ਮਾਲ ਕੋਈ ਘਰਦਾ ਨਹੀਂ। ਜਿੰਨਾ ਆਪਾਂ ਨੂੰ ਅਗਲੇ ਨੇ ਦੱਸਣਾ, ਮੇਰਾ ਮਤਲਬ ਦੁੱਧ ਦੱਸਿਆ ਆਪਾਂ ਨੂੰ, ਆਪਾਂ ਉਨਾ ਹੀ ਕਹਿਣਾ ਆਪਦੇ ਕੋਲੋਂ, ਆਪਾਂ ਜੋੜ ਕੇ ਨਹੀਂ ਕਹਿਣਾ।
ਠੀਕ ਹੈ, ਠੀਕ ਹੈ ਜੀ,
ਉਹ ਕਹਿੰਦੇ ਪਹਿਲਾਂ ਦੇ 17 ਲੀਟਰ ਹੀ ਦੁੱਧ ਚੋਇਆ ਤੇ ਵੈੜ ਨੂੰ ਲੇਵੇ ਦੇ ਹਿਸਾਬ ਨਾਲ ਵੈੜ ਨੂੰ ਦੁੱਧ ਪਾਉਣਾ ਚਾਹੀਦਾ 18-19 ਲੀਟਰ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ। ਬਾਕੀ ਸੇਵਾ ਦਾ, ਬਾਕੀ ਮੱਝਾਂ ਵਰਗਾ ਹੀ ਹੋਊ ਦੁੱਧ ਬਾਈ ਇਹਦਾ।
ਬਾਕੀ ਦੁੱਧ ਸੇਵਾ ਦਾ ਵੀਰੇ, ਕਿਸੇ ਵੀ ਪਸ਼ੂ ਦਾ ਜਿੰਨਾ ਆਪਾਂ ਨੂੰ ਦੱਸਿਆ। ਦੁੱਧ ਮਈਆਂ ਵਰਗਾ ਵੀਰੇ, ਜਮਾਂ ਸੰਘਣਾ ਦੁੱਧ ਹੋਊਗਾ। ਜੇ ਜੀ ਮੈਂ ਰੱਖ ਲਈ, ਜੇ ਜੀ ਇਹ ਗਾਂ ਰੱਖ ਲਈ, ਕਿਉਂਕਿ ਜਰਸੀ ਦਾ ਕ੍ਰਾਸ ਹੈ।
ਠੀਕ ਹੈ, ਤੋਰ ਸਹੀ ਗੱਲ, ਕ੍ਰੋਸ ਆ ਜਾਂਦਾ ਜੀ।
ਹਾਂ, ਜਿਹੜੇ ਭੈਣ ਭਰਾ ਨਾ ਆਪਣਾ ਕਹਿ ਦਿੰਦੇ ਆ ਵੀ ਮੈਂ ਇਹੀ ਪਹਿਲੀ ਗਾਂ ਰੱਖਣੀ ਆ ਮਈਆਂ ਵਾਲੇ ਵੀਰ, ਤੇ ਉਹਨਾਂ ਵਾਸਤੇ ਤੋਹਫਾ ਹੀ ਆ।
ਸਹੀ ਗੱਲ ਹੈ ਜੀ। ਉਹਨਾਂ ਵਾਸਤੇ ਤੋਹਫਾ ਹੀ ਆ, ਕਿਉਂਕਿ ਦੁੱਧ ਸੰਘਣਾ ਹੁੰਦਾ ਜੀ।
ਹਾਂ, ਤੋਹਫਾ ਹੀ ਆ। ਹਾਂ, ਦੁੱਧ ਪੂਰਾ ਸੰਘਣਾ ਹੋਊ।
ਬਾਕੀ ਸੂਆ ਦੂਜਾ ਸੂਈ ਹੈ ਜੀ, ਪਰਸੋਂ ਦੀ ਸੂਈ ਆ, ਬੱਚਾ ਮਗਰ ਵੱਛਾ ਜੀ, ਜੇਰ ਪ੍ਰੋਪਰ ਡਨ ਆ।
ਹਾਂ, ਸੂਆ ਦੂਜਾ, ਉਹ ਵੀਡੀਓ ਲੈ ਸਕਦਾ ਅਗਲਾ।
12 ਕਿਲੋ ਬਾਈ ਦੇ ਘਰੋਂ ਜੋਖ ਕੇ ਲੈ ਜੇ ਕੋਈ ਵੀ ਵੀਰ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜੀ। ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ, ਗਿੱਠ ਮਗਰ ਨੂੰ ਆ ਜੀ। ਆ ਵੈਸੇ ਹੀ ਆ ਫੋਟ ਜੀ ਮੇਰੀ।
ਇਹ ਤਾਂ ਵੈਸੇ ਹੀ ਆ ਵੀਰੇ, ਸੁਰਾਖ ਵੀ ਨਹੀਂ, ਇਹ ਤਾਂ ਕੋਈ ਵੈਸੇ ਬੁੱਕੀ ਆ ਜਾਂਦੀ, ਦੁੱਧ ਵਾਲੀਆਂ ਗਾਈਆਂ ਦੀ ਆਮ ਹੀ ਹੁੰਦੀ ਆ ਇਹ।
ਠੀਕ ਹੈ ਜੀ, ਆ ਹੁੰਦੀ ਹੈ, ਸਹੀ ਗੱਲ ਆ।
ਹਾਂ,
ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣਾ ਜੀ। ਬਾਕੀ ਫਿਕਸ ਆਰਡਰ ਆ ਜੀ।
ਸੀਲ ਸਲਾਗਾ ਪੂਰੀ।
12 ਕਿਲੋ ਬੋਲਾ, ਚਵਾਈ ਤੁਸੀਂ ਕਰਨੀ ਹੈ ਜੀ। ਠੰਡੀ ਸੀਲ ਆ, ਬਾਈ ਕਹਿੰਦਾ ਜਿਵੇਂ ਕੋਈ ਮਰਜ਼ੀ ਚੋਈ ਜਾਵੇ। ਦੁੱਧ ਮਾਲਕਾਂ ਨੇ ਤਾਂ 17 18 ਕਹਿ ਕੇ ਦਿੱਤੀ ਹੈ ਕਿ ਪਹਿਲੇ ਸੂਏ ਚੋਇਆ ਵਾ। ਐਤਕੀ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਬਾਕੀ ਵੀਰੇ ਤੂੰ ਆਪ ਹੀ ਵੇਖ ਲੈ ਵੀ ਤਿੰਨਾਂ ਦਿਨਾਂ ਦੀ ਸੂਈ ਆ, ਬੌਲੇ ਤੋਂ ਹੋਣੀ 12 ਲੀਟਰ ਜਿਹੜੀ ਫਿਰਦੀ ਆ, ਤੇ ਦੁੱਧ ਤਾਂ ਇਹਨੇ ਪਾਉਣਾ ਜਦੋਂ ਬੌਲੇ ਸਟਾਰਟਿੰਗ 'ਚ ਹੀ ਬੌਲਾ ਚੰਗਾ।
ਬਾਕੀ ਸਹੀ ਗੱਲ ਹੈ, ਕੋਈ ਬਾਲਾ ਨਹੀਂਗਾ ਜੀ।
ਹਾਂ ਹਾਂ, ਮੇਲ ਗਣ ਜਿਵੇਂ ਮਰਜ਼ੀ ਬਹਿ ਜਾ, ਲੈ ਕੋਈ ਉਹੋ ਜਿਹੀ ਗੱਲ ਹੀ ਨਹੀਂ, ਇੰਨੀ ਕੂਨੀ ਵੱਛੀ ਆ।
ਮੇਨ ਗੱਲ ਬਈ ਠੰਡੀ ਆ। ਠੀਕ, ਲਓ ਜੀ, ਠੀਕ ਆ ਜੀ।
ਲੈ ਭਰਾਂ ਖੁਰਮ ਵਾਲੀ ਜਾ।
ਲਓ ਜੀ, ਡਿਮਾਂਡ ਜਮਾ ਲੈਣ ਦੇਣ ਜੀ ਵਾਲੀ
ਲੈਣ ਦੇਣ ਹੀ ਕਰਾਂਗੇ ਵੀਰੇ, ਆਪਾਂ ਮੁੱਲ ਨਹੀਂ ਕਰਨੇ।
ਕਿੰਨਾ ਜੀ?
ਜੇ ਕਿਸੇ ਦੇ ਹੋਰ ਹੁੰਦੀ ਤਾਂ ਅਗਲੇ ਨੇ ਤਾਂ 62 65 ਮੰਗ ਕੇ ਬਹਿ ਜਾਣੇ।
ਹਾਂਜੀ,
ਆਪਾਂ 52,000 ਦੀ ਦੇ ਦਾਂਗੇ, ਇੱਕ ਆਫਰਾਂ ਹੀ ਲਾਉਣੀਆਂ, ਆਪਣੇ ਸਾਰਾ ਮਾਲ ਦਾ ਭਾਅ ਲੋਟ ਹੀ ਹੋਊਗਾ।
52 ਚ ਮਾਨਤਾਨ
ਯਾਰ ਮਾਨ ਤੇਰੇ ਕਹਿਣ ਤੇ ਕਰ ਦਿਆਂਗੇ, ਚੱਲ 500 ਮਾਨ ਕਰਾ ਲਈ।
ਕਿੰਨਾ?
ਹਾਂ, 51.5 ਦੀ ਦੇ ਦਿਆਂਗੇ।
55.5 ਦਾ। ਠੀਕ, ਲਓ ਜੀ, ਫਿਕਸ ਹੀ ਆ।
ਮੇਰਾ ਵੀਰ ਕਸਾਈ ਨਾ ਮੇਰੇ ਨਾਲ ਬਾਹਲੀ ਕਰੇ, ਕਹਿੰਦੇ ਵੱਛੀ ਚੰਗੀ ਆ, ਤੂੰ ਆਪ ਹੀ ਵੀਡੀਓ ਵੀਰੇ ਇੰਨੀਆਂ ਬਣਾਉਣਾ, ਆਪ ਆਪਣੇ ਵਾਲਾ ਦੇਣਾ ਨਹੀਂ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਵੱਛੀ ਪੂਰੀ ਚੰਗੀ ਆ ਵੀਰੇ, ਕੋਲੇ ਆਉਂਗੇ ਤੁਹਾਨੂੰ ਪਤਾ ਲੱਗੂ ਵੱਛੀ ਬਾਰੇ, ਇਹ ਨਹੀਂ ਗੱਲ ਕੋਈ।
ਬਾਕੀ ਆ ਕੇ ਕੋਲੇ ਆ ਕੇ ਸੌਦਾ ਕਰੋ, ਮੈਂ ਤਾਂ ਹਰੇਕ ਵੀਡੀਓ 'ਚ ਕਹਿਣਾ ਹੁੰਨਾ।
ਹਾਂ, ਚਵਾਈ ਚੂਈ ਦੀ ਇੱਕ ਨੰਬਰ ਆ ਵੱਛੀ, ਚਵਾਈ ਚੂਈ ਤੋਂ ਕੋਈ ਪਸ਼ੂ ਫੇਲ ਨਾ ਹੋਊ ਆਪਣਾ।
ਬਾਕੀ ਠੀਕ ਹੈ ਜੀ, ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਜੀ ਕਿ ਬਾਈ ਜਿਹੜਾ ਤੋਰਦਾ ਜੀ, ਬਾਈ ਦਾ ਕੱਦ 6 ਫੁੱਟ ਹੈ ਜੀ।
ਹਾਂ, ਥਣ ਵੇਖ ਲੈ ਕਿੰਨਾ ਚੰਗਾ ਲੱਗਾ, ਵੱਛੀ ਦਾ ਨਾੜਗਾ ਵਿਖਾ ਦੇ ਲੈ ਵੀਰੇ, ਮਗਰ ਵੀ ਵੱਛੀ ਕਿੰਨੀ ਨਸਲ ਵਾਲੀ ਵੱਛੀ ਆ।
ਮਗਰ ਵੱਛੀ ਹੈ ਜੀ, ਠੀਕ ਆ, ਮਗਰ ਬੱਚਾ ਵੱਛੀ ਹੈ ਜੀ, ਨਾੜੂਆ ਨਾਲ ਆ।
ਹਾਂ, ਵੱਛੀ ਨਾੜੂਆ ਨਾਲ ਹੈ। ਹਾਂ ਹਾਂ, ਇਹ ਵੀਰੇ ਪਹਿਲੇ ਸੂਏ ਸੂਈ ਆ, ਦੰਦੋਂ ਵੀਰੇ 6 ਦੰਦ ਆ।
2 ਨੰਬਰ ਵੀਰੇ, ਸੂਆ ਕਿੰਨਵਾਂ ਜੀ? ਦੰਦੋ ਜੀ। ਠੀਕ ਆ ਬਾਈ, ਕਦੋਂ ਸੂਈ ਹੈ ਜੀ?
ਹਾਂ, ਸਿੰਗ ਆ ਛੋਟਾ ਛੋਟਾ, ਚਵਾਈ ਚੂਈ ਦੀ ਡੰਡੇ ਵਰਗੀ ਚਵਾਈ ਆ, ਥਣ ਬਹੁਤ ਚੰਗਾ ਲੱਗਾ ਇਹਨੂੰ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਵੀਰੇ ਇੱਕ ਹਫ਼ਤਾ ਹੋ ਗਿਆ, ਆਪਾਂ ਐਵੇਂ ਨਹੀਂ ਲੋਕਾਂ ਨੂੰ ਕਹਿਣਾ 3 ਦਿਨ ਹੋਏ ਆ।
ਬੱਚਾ ਕੀ ਹੈ ਜੀ?
ਬੱਚਾ ਮਗਰ ਇਹਦੇ ਬੱਚਾ ਵੀਰੇ।
ਠੀਕ ਹੈ ਜੀ।
ਹਾਂ,
ਬਾਈ ਛੋਟੇ ਛੋਟੇ ਸਿੰਗ ਆ, ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ ਜਮਾਂ ਹੀ ਨਹੀਂ ਯਾਰ, ਭਲਾ ਜਵਾਕ ਝੂਟੀ ਜਾਵੇ, ਸਿੰਗਾਂ ਸੁੰਗਾਂ ਦਾ ਤਾਂ ਇੱਕ ਨਾਂ ਹੀ ਆ ਸਿੰਗਾਂ ਦਾ।
ਠੀਕ ਹੈ ਜੀ। ਕਿੰਨਾ ਦੁੱਧ ਜੋਕ ਕੇ ਦੇ ਦੋਗੇ?
ਦੁੱਧ ਇਸ ਟਾਈਮ ਵੀਰੇ ਇਹਦੇ ਥੱਲੇ 17 ਲੀਟਰ ਹੈ।
ਜੋਕ ਕੇ ਦੇ ਦੋਗੇ?
ਮੈਂ ਨਾ ਯਾਰ ਜੋਖ ਕੇ ਲੀਟਰ ਮਾਰ ਕੇ ਅਗਲਾ ਲੈ ਜੇ, 16 ਮੰਨ ਕੇ ਆ ਜੇ ਅਗਲਾ, 15 ਹੋਏ ਤਾਂ ਛੱਡ ਕੇ ਤੁਰ ਜੇ, ਦੁੱਧ 17 ਲੀਟਰ ਹੀ ਆ।
ਠੀਕ ਆ, ਠੰਡੀ ਆ ਪੂਰੀ?
ਹਾਂ, ਮੈਂ ਨਾ ਯਾਰ ਵਧੀਆ ਪੂਰੀ ਆਪਦੀ ਚੋ ਕੇ ਅਗਲਾ ਲਿਜਾ ਸਕਦਾ, ਥਣਾ ਦੀ ਇੱਕ ਨੰਬਰ ਹੈ।
ਥਣਾਂ ਦੀ ਵੀ ਡਨ ਆ ਜੀ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ ਆ। ਸੋਹਣਾ ਅਗਾੜੀ ਚ ਦੁੱਧ ਜ਼ਿਆਦਾ ਹੋਊ ਬਾਈ, ਅੱਗੇ ਅੱਗੇ ਨੂੰ ਹਵਾਨਾ ਜ਼ਿਆਦਾ, ਪੱਕੇ ਲੇਵੇ ਦੀ ਆ।
ਹਾਂ ਬਾਈ ਪੂਰਾ ਦੁੱਧ ਆ ਫੁੱਲ। ਹਾਂ, ਪੱਕੇ ਲੇਵੇ ਜੇ ਤੈਨੂੰ ਪਤਾ ਪੱਕੇ ਲੇਵੇ ਦਾ ਪਸ਼ੂ ਨਾ ਦੁੱਧ ਦੇ ਦਿੰਦਾ, ਹੁਕਮਾਂ ਲੇਵਾ ਵੀਰੇ।
ਸਹੀ ਗੱਲ ਆ ਜੀ। ਇਹਦੇ ਅਗਾੜੀ ਚ ਦੁੱਧ ਵੀਰੇ ਜ਼ਿਆਦਾ ਹੋਊ ਕਿਉਂਕਿ ਹਵਾਨਾ ਦੀ ਧੱਕ ਅੱਗੇ ਨੂੰ ਜ਼ਿਆਦਾ, ਫਿਕਸ ਆਰਡਰ ਆ ਜੀ।
ਹਾਂ, ਟੁੱਟਮਾ ਲਾਮ ਕਮਾਨੀ ਲੇਵਾ ਵੀਰੇ।
ਬਾਕੀ 17 ਕਿਲੋ ਬਾਈ ਦੇ ਘਰੋਂ ਜੋਕ ਕੇ ਲੈ ਜਾਓ।
ਹਾਂ ਹੈਗਾ ਵੀਰੇ, ਇਹ ਕਿਹੜਾ ਗੱਭਣ ਹੈ, ਗੱਭਣ ਦਾ ਅਗਲਾ ਹਰੇਕ ਕਹਿੰਦਾ ਤਾਂ ਸੂਈ ਸਵਾਈ ਹੈਗੀ, ਅਗਲਾ ਚੋ ਸਕਦਾ।
ਸਹੀ ਗੱਲ ਆ ਜੀ, ਅਗਲਾ ਚੋ ਸਕਦਾ। ਸਹੀ ਗੱਲ ਆ,
ਹਾਂ, ਇਹਦਾ ਅਗਲਾ ਉਦੋਂ ਹੀ ਝੂਠਾ ਕਰ ਦੂ ਵੀ ਦੁੱਧ ਕਿਹਾ ਸੀ ਵੀ ਨਿਕਲਿਆ ਨਹੀਂ, ਜਿਹੜਾ ਅਗਲਾ ਦੋ ਟਾਈਮ ਆ ਜੇ ਚੋ ਕੇ, ਆਪਾਂ ਨੂੰ ਕੋਈ ਧੜਕੂ ਹੀ ਨਹੀਂ ਆਪਾਂ ਨੂੰ।
ਸਹੀ ਗੱਲ ਆ ਜੀ। 2 ਟਾਈਮ 4 ਟਾਈਮ ਚਵਾਈ ਕਰ ਸਕਦਾ ਜੀ।
ਹਾਂ ਹਾਂ ਹਾਂ, ਠੰਡੀ ਸੀਲ ਆ।
ਬਾਕੀ ਮੇਨ ਗੱਲ ਠੰਡੀ ਸੀਲ ਆ, ਸਿੰਗ ਜ਼ਰੂਰ ਆ ਛੋਟੇ ਛੋਟੇ, ਪਰ ਮਾਰਦੀ ਨਹੀਂ ਫੇਰ ਤਾਂ ਬਾਈ ਕੋਈ ਵੱਟਾ ਵੀ ਨਹੀਂ।
ਹਾਂ ਹਾਂ, ਆਹ ਬੱਚਾ ਇਹਦਾ ਅੱਛਾ।
ਕੱਦ ਇਹਦਾ ਚੰਗਾ ਜੀ।
ਹਾਂ
ਬਾਕੀ ਅੱਗੇ ਸੇਵਾ ਦੇ ਸਿਰ ਤੇ ਆ, ਜਿੰਨੀ ਤੁਸੀਂ ਸੇਵਾ ਕਰ ਲਓਗੇ ਉਹਨਾਂ।
ਹਾਂ, ਬਾਕੀ ਵੀਰੇ ਸੇਵਾ ਦਾ ਦੁੱਧ ਆ ਹਨਾ, ਜਿੰਨਾ ਆਪਣੇ ਘਰੋਂ ਹੈਗਾ ਆਪਾਂ ਉਨਾ ਹੀ ਦੱਸਣਾ ਵੀ ਹੈਗਾ।
ਸਹੀ ਗੱਲ ਆ ਜੀ। ਜਿਹੜਾ ਬਾਈ ਦੇ ਘਰੇ ਆ ਉਹ ਤੁਸੀਂ ਜੋਖ ਲੈਣਾ, ਅੱਗੇ ਦੁੱਧ ਤੁਹਾਡੀ ਸੇਵਾ ਤੇ ਜੀ।
ਹਾਂ ਹਾਂ, ਐਨ ਅਗਲਾ ਲੀਟਰ ਮਾਰ ਕੇ ਲੈ ਕੇ ਜਾਵੇ ਯਾਰ ਆਪਣੇ ਘਰੋਂ, ਜਿਹੜਾ ਹੈਗਾ ਆਪਾਂ ਤਾਂ ਹੀ ਕਹਿੰਦੇ, ਐਵੇਂ ਨਹੀਂ ਕਿਹਾ ਜਾਂਦਾ, ਕਿਉਂਕਿ ਗੱਭਣ ਦਾ ਹਰੇਕ ਹੀ ਕਹਿ ਦੂ 25 ਦੇ ਦੂਗੀ, ਪਰ ਮੈਂ ਕਹਿੰਦਾ ਵੀ ਦੁੱਧ 20 ਤੋਂ ਪਾਰ ਕਰੂਗੀ।
ਠੀਕ ਆ ਜੀ, ਠੀਕ ਆ ਜੀ, ਸਹੀ ਗੱਲ।
ਜਿਹੜੇ ਹਿਸਾਬ ਨਾਲ ਵੱਛੀ ਹਜੇ ਇੱਕ ਹਫ਼ਤਾ ਹੋਇਆ ਨਾ ਸੂਈ ਨੂੰ, ਦੁੱਧ 20 ਤੋਂ ਪਾਰ ਕਰੂਗੀ।
ਠੀਕ ਆ ਬਾਈ। ਡਿਮਾਂਡ ਜੀ ਇਹਦੀ?
ਡਿਮਾਂਡ ਵੀਰੇ ਮੁੱਲ ਕਰਾਉਣ ਨੂੰ 60 ਕਰਾਉਣ ਲੋਕ ਕਰੀ ਜਾਂਦੇ ਆ, ਆਪਾਂ ਤਾਂ ਇੱਕ ਆਫਰ ਹੀ ਲਾਉਣੀ ਆ, 47,000 ਦੀ ਦੇ ਦੇਣੀ ਆ, ਆਪਣੇ ਵਾਲਾ ਭਾਅ ਨਹੀਂ ਮਿਲਣਾ।
ਹਾਂਜੀ, ਕਿੰਨੀ ਜੀ? 47 ਦੀ ਦੇ ਦੇਣੀ। ਜੇ ਜੋੜਾ ਲੈ ਜੇ ਬਾਈ?
ਕੋਈ ਨਹੀਂ ਮਾਣ ਕਰ ਦਿਆਂਗੇ
47 ਤੇ 51 ਲਾਲਾ ਹਿਸਾਬ ਕਿੰਨਾ ਹੋ ਗਿਆ?
ਬਾ, ਕੋਈ ਨਹੀਂ ਆਪਾਂ ਮਾਣ ਉਸ ਹਿਸਾਬ ਨਾਲ ਕੋਈ ਨਹੀਂ ਵੱਧ ਕਰ ਦਿਆਂਗੇ।
ਠੀਕ ਹੈ ਜੀ, ਸਹੀ ਗੱਲ ਹੈ।
ਬਾਕੀ ਆਪਣੇ ਭਾਅ ਤੈਨੂੰ ਪਤਾ ਆਪਣੇ ਜਾਇਜ਼ ਹੁੰਦੇ ਭਾਅ, ਰੂਟੀਨ ਚ ਮਾਲ ਆਉਂਦਾ ਵਿਕਦਾ ਹਨਾ।
47,000 ਚੋਂ ਮਾਨਤਾਨ ਹੋ ਜਾਊਗਾ।
ਹਾਂ, ਇਹ ਨੀਲੀ ਰਾਵੀ ਵੀਰੇ ਦੂਜੇ ਸੂਏ ਸੂਣਾ ਇਹਨੇ, ਸਮਾਂ ਇੱਕ ਹਫ਼ਤੇ ਦੂਏ ਕੱਚੀ ਆ, ਠੰਡੀ ਯਾਰ ਪੂਰੀ ਬਰਫ ਵਰਗੀ ਆ, ਲੈ ਪੂਰੀ ਯਾਰ, ਮੈਂ ਨਾ ਯਾਰ ਜਿਵੇਂ ਅਗਲਾ ਮਰਜ਼ੀ ਲੈ।
ਅੱਗੇ ਬਈ ਨੀਲੀ ਰਾਵੀ ਦਾ ਤੋਹਫਾ, ਸਮਾਂ ਕਿੰਨਾ ਲੈਂਦੀ ਹੈ? ਠੰਡੀ ਹੈ ਜੀ ਪੂਰੀ, ਪਾਰ ਪਿੱਛੇ ਦੀ ਗਾਰੰਟੀ ਹੈ ਜੀ। ਠੀਕ ਹੈ ਜੀ।
ਇੰਨੀ ਕੂਨੀ ਆ ਵਿਚਾਰੀ।
ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂ ਹਾਂ, ਵਧੀਆ ਵੀਰੇ, ਆਪਦੇ ਘਰੋਂ ਆਪਾਂ ਬਹਿਣ ਬੈਠੀ ਵੇਖ ਲੈ ਜੋ ਮਰਜ਼ੀ ਆ ਕੇ।
ਠੀਕ ਹੈ ਜੀ। ਬਾਕੀ ਤਿਆਰੀ ਚੰਗੀ ਆ।
ਹਾਂ, ਕੋਈ ਡੋਕਾ ਵਿਖਾ ਦੇ। ਹਾਂ ਹਾਂ।
ਕਿੰਨਾ ਦੁੱਧ ਪਾਜੂ ਬਾਈ?
ਦੁੱਧ ਵੀਰੇ ਜਿੰਨਾਂ ਤੋਂ ਆਪਾਂ ਖਰੀਦੀ ਆ, ਉਹਨੇ ਆਖਿਆ ਵੀ ਮੈਂ ਪਲੂਣ ਦਾ 13 ਲੀਟਰ ਦੁੱਧ ਚੋਇਆ ਜਾਣ ਦੀ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਦੁੱਧ ਤੁਹਾਡੀ ਸੇਵਾ ਦਾ, ਉਹ ਹਿਸਾਬ ਨਾਲ ਜਿਵੇਂ 13 ਪਹਿਲਾਂ ਨੇ ਦਿੱਤਾ, ਬਰੀਕੀ ਦੇ ਹਿਸਾਬ ਨਾਲ ਝੋਟੀ ਦਾ ਕਿੰਨੀ ਬਰੀਕੀ ਆ, ਨਸਲ ਨੁਸਲ ਵਾਲੀ ਝੋਟੀ ਆ, ਕਿਸੇ ਪਾਸੋਂ ਮੋਟੇ ਪਿੰਡੇ ਦੀ ਨਹੀਂ, ਬਰੀਕੀ ਵਾਲਾ ਪਿੰਡਾ, ਦੁੱਧ ਇਹਨੂੰ 15 ਲੀਟਰ ਪਾਉਣਾ ਚਾਹੀਦਾ।
ਐਤਕੀ ਯਾਰ ਕੋਈ ਜਿੰਨਾ। ਹਾਂਜੀ। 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 ਠੀਕ ਹੈ ਜੀ।
ਹਾਂ
ਤੋਰ ਕੇ ਦਿਖਾ ਦੀ ਬਾਈ। ਨੀਲੀ ਰਾਵੀ ਚ ਪੈਂਦੀ ਹੈ ਜੀ, ਤੋਹਫਾ ਹੀ ਆ ਨੀਲੀ ਰਾਵੀ ਦਾ।
ਯਾਰ, ਤੋਹਫਾ ਹੀ ਆ ਵੀਰੇ, ਜਿਹੜੇ ਭੈਣ ਭਰਾ ਮੰਗਦੇ ਵੀ ਸਾਨੂੰ ਨੀਲੀ ਰਾਵੀ ਚਾਹੀਦੀ ਆ, ਉਹਨਾਂ ਵਾਸਤੇ ਤੋਹਫਾ ਹੀ ਆ।
ਸਹੀ ਗੱਲ ਹੈ। ਸਿੰਗ ਪੂਰਾ ਗੋਲ ਆ ਵੀਰੇ, ਕੁੰਡਾ ਚੈੱਕ ਕਰ।
ਪੂਰਾ ਗੋਲ ਆ ਯਾਰ, ਰੁਪਈਆ ਨਹੀਂ ਲੰਘਣਾ ਸਿੰਗ ਵੇਚ ਦੀ, ਜਿਵੇਂ ਕਹਿੰਦੇ ਸੀ।
ਸਹੀ ਗੱਲ ਆ ਜੀ। ਉਹ ਕਹਿੰਦੇ ਹੁੰਦੇ ਨਾ ਰੁਪਈਆ ਨਹੀਂ ਲੰਘਦਾ, ਉਹ ਚੀਜ਼ ਆ ਜੀ।
ਆਹ ਵਿਖਾ ਦੇ ਲੈ। ਹਾਂ, ਠੰਡੀ ਠੁੰਡੀ ਦਾ ਯਾਰ ਇੰਨੀ ਝੋਟੀ ਆ ਨਾ।
ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਵਜਨ ਵਜੂਦ ਚੰਗਾ ਜੀ।
ਹਾਂ, ਤੈਨੂੰ ਪਤਾ ਵੀਰੇ ਆਪਾਂ ਝੋਟੀ ਆਮ ਲੈਂਦੇ ਨਹੀਂ, ਆਪਾਂ ਜਿਹੜੀ ਚੰਗੀ ਝੋਟੀ ਆ ਉਹੀ ਲੈਂਦੇ ਆ।
ਠੀਕ ਹੈ ਜੀ, ਜ਼ਿਆਦਾਤਰ ਗਾਈਆਂ ਹੀ ਹੁੰਦੀਆਂ ਬਾਈ ਕੋਲ।
ਵੀ ਆਪਣਾ ਗਾਈਆਂ ਦਾ ਕੰਮ ਆ, ਆਪਾਂ ਚੰਗੀ ਸੀਲ ਸਲਾਗ ਗਾਰੰਟੀ ਵਾਲੀ।
ਬਾਕੀ ਫੇਸ ਕੁਆਲਿਟੀ ਸੋਹਣੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹਾਂ ਹਾਂ, ਕੂਨੀ ਦਾ ਇੰਨੀ ਆ ਲੈ।
ਦੇਣਾ ਹਜੇ ਹਫਤਾ ਪਿਆ ਜੀ, ਹਫਤੇ ਤੱਕ ਦਾ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ ਜੀ।
ਹਾਂ ਹੂੰ ਹਾਂ।
ਇਹਦੀ ਡਿਮਾਂਡ ਲੈਣ ਦੇਣ ਜੀ ਵਾਲੀ ਬਾਈ?
ਡਿਮਾਂਡ ਵੀਰੇ ਹੋਰ ਕੋਲੇ ਤਾਂ ਹੁੰਦੀ ਤਾਂ 1.25 ਲੱਖ ਮੰਗ ਕੇ ਬਹਿ ਜਾਣਾ ਸੀ।
ਹਾਂਜੀ।
ਤੇ ਮੁੱਲ ਵੇਖ ਲੈ ਵੀ ਸਿੰਗੀ ਸੁੰਗੀ ਵਿਖਾ ਦੇ, ਤੇ ਝੋਟੀ ਹੈਗੀ ਵੀ ਹੈਗੀ ਆ। ਪਰ ਪਰ ਯਾਰ ਆਪਾਂ ਤੈਨੂੰ ਮੈਂ ਦੱਸਦਾ, ਆਪਾਂ ਮੁੱਲ ਬਾਹਲਾ ਨਹੀਂ ਕਰਨਾ ਇਹਦਾ, 92,000 ਦੀ ਦੇ ਦਿਆਂਗੇ।
ਕਿੰਨੇ ਦੀ ਜੀ? ਕਿੰਨਾ ਜੀ?
ਦੇ ਦੂ ਆਪਣੇ ਵਾਲਾ, ਆਪਾਂ ਆਫਰ ਹੀ ਸਮਝ ਤੂੰ।
ਆਫਰ ਹੀ ਆ। ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ, 92,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਦੁੱਧ ਤੁਹਾਡੀ ਸੇਵਾ ਦੇ ਸਿਰ ਤੇ।
ਹਾਂ ਹਾਂ, ਕੂਨੀ ਕਾਨੀ ਯਾਰ ਪੂਰੀ ਲੈ। ਹਾਂ ਯਾਰ, ਥਣਾ ਨੂੰ ਜਿਵੇਂ ਗੱਭਣ ਹੈ, ਲੈ ਲੈ ਬਿਨਾਂ ਡੰਡੇ ਤੋਂ ਪਾਸ ਕਰ ਲੈ ਲੈ।
ਹਾਂਜੀ। ਠੀਕ ਹੈ ਬਾਈ।
ਲੈ ਉਹੋ ਜਿਹੀ ਹੈ ਹੀ ਨਹੀਂ।
ਠੀਕ ਹੈ ਜੀ।
ਹਾਂ।
ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।